ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਸਾਰੇ ਹੀ ਪਾਰਟੀ ਵੇਅਰ ਸੂਟ ਰਹਿਣਗੇ, ਹੈਂਡ ਵਰਕ ਦੇ ਰਹਿਣਗੇ। ਕਿਸ ਫੈਬਰਿਕ ਉੱਪਰ ਆਪਾਂ ਰੈਡੀ ਕੀਤੇ ਨੇ, ਕਿਸ ਕਲਰ ਦੇ ਉੱਪਰ ਰੈਡੀ ਕੀਤੇ ਨੇ, ਇਹ ਤੁਹਾਨੂੰ ਆਪਾਂ ਪ੍ਰੋਪਰ ਵੀਡੀਓ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਨਾਲ ਹੀ WhatsApp number ਆਪਣਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ ਜਾਂ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਬਿਨਾਂ ਸਕਰੀਨਸ਼ਾਟ ਤੋਂ WhatsApp ਤੇ ਮੈਸੇਜ ਨਾ ਕਰਿਆ ਕਰੋ, ਤਾਂ ਕਿ ਅਸੀਂ ਤੁਸੀਂ ਜਿਹੜਾ ਸਾਨੂੰ WhatsApp ਤੇ ਮੈਸੇਜ ਕਰੋ, ਕਲੀਅਰ ਕਰੋ, ਫੋਟੋ ਦੇ ਨਾਲ ਸਾਨੂੰ ਮੈਸੇਜ ਕਰੋ, ਤਾਂ ਕਿ ਅਸੀਂ ਜਿਹੜਾ ਚੰਗੀ ਤਰ੍ਹਾਂ ਸਮਝ ਸਕੀਏ, ਠੀਕ ਹੈ ਜੀ, ਔਰ ਤੁਹਾਨੂੰ ਆਰਡਰ ਫਾਈਨਲ ਕਰਨ ਦੇ ਵਿੱਚ ਜਿਹੜਾ ਕੋਈ ਪ੍ਰੋਬਲਮ ਨਾ ਹੋਵੇ, ਠੀਕ ਹੈ ਜੀ। ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ, ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ, ਇਸ ਤਰੀਕੇ ਦੇ ਨਾਲ। ਲਓ ਜੀ, ਇਹ ਸੂਟ ਦਾ ਜਿਹੜਾ ਫੈਬਰਿਕ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ, ਪਰ ਤੁਸੀਂ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਸੋਹਣਾ ਜਿਹਾ। ਕਲਰ ਚੁਆਇਸ ਭੈਣ ਹੋਰਾਂ ਦੀ ਸੀ ਐਂਡ ਡਿਜ਼ਾਈਨ ਉਹਨਾਂ ਨੇ ਸਾਨੂੰ ਆਪਣਾ ਭੇਜਿਆ ਹੋਇਆ ਸੀ, ਬਟ ਆਪਾਂ ਆਪਣੇ ਵੱਲੋਂ ਕੁਝ ਐਕਸਟਰਾ ਕੰਮ ਕਰਕੇ ਜਿਹੜਾ ਸੂਟ ਨੂੰ ਬਹੁਤ ਜ਼ਿਆਦਾ ਸੋਹਣਾ ਬਣਾ ਦਿੱਤਾ ਹੈ, ਠੀਕ ਹੈ ਜੀ। ਨੈਕ ਇਸ ਤਰੀਕੇ ਨਾਲ ਰਹੇਗਾ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ, ਐਂਡ ਇਸ ਤਰੀਕੇ ਨਾਲ ਆਪਣੀ ਬਾਜ਼ੂ ਦੇ ਉੱਪਰ ਕੰਮ ਰਹੇਗਾ। ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਬਹੁਤ ਹੈਵੀ ਬਣਿਆ ਹੋਇਆ। ਇਸ ਤਰੀਕੇ ਨਾਲ ਦੋਨੋਂ ਬਾਜ਼ੂ ਦੇ ਉੱਪਰ ਕੰਮ ਰਹੇਗਾ ਐਂਡ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਨਜ਼ਰ ਆ ਰਹੀ ਹੈ। ਬੂਟੀ ਕੋਈ ਇਦਾਂ ਨਹੀਂ ਹੈਗੀ ਕਿ ਕੋਈ ਆਪਾਂ ਛੋਟੀ ਮੋਟੀ ਬੂਟੀ ਬਣਾਈ ਹੋਈ ਹੈ, ਬਹੁਤ ਸੋਹਣੀ ਹੈਵੀ ਬੂਟੀ ਬਣਾਈ ਹੋਈ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੈ। ਜੋ ਘੇਰੇ ਦੇ ਉੱਪਰ ਕੰਮ ਹੈ, ਉਹੀ ਆਪਣੀ ਬਾਜ਼ੂ ਦੇ ਉੱਪਰ ਕੰਮ ਹੈ। ਮੈਂ ਤੁਹਾਨੂੰ ਪ੍ਰੋਪਰ ਦਿਖਾਨੀ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਜਿੱਪ, ਲਟਕਣ ਵਗੈਰਾ ਤੁਸੀਂ ਜੋ ਵੀ ਐਡ ਔਨ ਕਰਵਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਉਹ ਤੁਸੀਂ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਪਲੀਜ਼, ਅਲੱਗ ਤੋਂ ਕੁਝ ਵੀ ਮੈਂਸ਼ਨ ਨਹੀਂ ਕਰਨਾ। ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਸਾਨੂੰ ਪਹਿਲਾਂ ਮੈਜ਼ਰਮੈਂਟ ਭੇਜ ਦਿੰਦੇ ਹੋ ਔਰ ਬਾਅਦ ਸਾਨੂੰ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ ਕਿ ਅਮਨ, ਤੁਸੀਂ ਸਾਡੇ ਸੂਟ ਦੇ ਉੱਪਰ ਇਦਾਂ ਕਰ ਦਿਓ, ਉਦਾਂ ਕਰ ਦਿਓ। ਪਲੀਜ਼ ਭੈਣੋ, ਜੋ ਵੀ ਤੁਸੀਂ ਐਡ ਔਨ ਕਰਵਾਉਣਾ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਹੀ ਮੈਂਸ਼ਨ ਕਰਨਾ, ਠੀਕ ਹੈ ਜੀ। ਪ੍ਰੋਪਰ ਤੁਸੀਂ ਵਰਕ ਚੈੱਕ ਕਰ ਲਓ। ਨਾਲ ਆਪਾਂ ਇਸ ਤਰੀਕੇ ਨਾਲ ਸਲਵਾਰ ਰੱਖੀ ਹੋਈ ਜੀ, ਸਲਵਾਰ ਦੇ ਉੱਪਰ ਕੋਈ ਵਰਕ ਨਹੀਂ ਕੀਤਾ ਹੈਗਾ। ਇਸ ਤਰੀਕੇ ਨਾਲ ਬੈਕ ਦੇ ਉੱਪਰ ਲਟਕਣ ਦਿੱਤੇ ਹੋਏ ਨੇ ਐਂਡ ਜਿਪ ਦਿੱਤੀ ਹੋਈ ਹੈ। ਜਿਪ, ਲਟਕਣ ਤੋਂ ਤੁਹਾਨੂੰ ਮੈਂ ਬਾਰ-ਬਾਰ ਕਹਿ ਰਹੀ ਕਿ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਪ੍ਰੋਪਰ ਸ਼ਰਟ ਦਾ ਵਰਕ ਜਿਹੜਾ ਚੈੱਕ ਕਰ ਲਓ। ਐਂਡ ਅਗਰ ਗੱਲ ਕਰੀਏ ਸਟਿਚਿੰਗ ਦੀ, ਤਾਂ ਹਮੇਸ਼ਾ ਹੀ ਤੁਹਾਨੂੰ ਸਾਡੀ ਸਟਿਚਿੰਗ ਜਿਹੜੀ ਨੀਟ ਐਂਡ ਕਲੀਨ ਜਿਹੜੀ ਮਿਲੇਗੀ। ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਵਗੈਰਾ ਲਗਾ ਕੇ ਆਪਾਂ ਸੂਟ ਜਿਹੜਾ ਸਟਿਚ ਕਰਦੇ ਹਾਂ, ਠੀਕ ਹੈ ਜੀ। ਕਿਉਂਕਿ ਜਦੋਂ ਪਾਰਟੀ ਵੇਅਰ ਸੂਟ ਰੈਡੀ ਕਰਨਾ ਤਾਂ ਇਹਦਾ ਇਹ ਹੁੰਦਾ ਕਿ ਆਪਾਂ ਪ੍ਰੋਪਰ ਤਰੀਕੇ ਨਾਲ ਉਹਨੂੰ ਸਟਿਚ ਕਰੀਏ, ਨਾ ਕਿ ਅਧੂਰਾ ਛੱਡ ਦਈਏ, ਕਿਉਂਕਿ ਚਾਕਾਂ ਤੇ ਕਈ ਵਾਰ ਦੇਖਦੇ ਹੁੰਦੇ ਕਿ ਚਾਕਾਂ ਦੇ ਉੱਪਰ ਪੇਸਟਿੰਗ ਲਗਾਈ ਹੁੰਦੀ, ਘੇਰੇ ਤੇ ਨਹੀਂ ਲਗਾਈ ਹੁੰਦੀ। ਇਸ ਤਰੀਕੇ ਕਰਕੇ ਸੂਟ ਜਿਹੜਾ ਅਧੂਰਾ ਲੱਗਦਾ, ਬਟ ਆਪਾਂ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਹੀ ਕਿ ਆਪਾਂ ਸੂਟ ਨੂੰ ਅੱਛੇ ਤਰੀਕੇ ਨਾਲ ਫਿਨਿਸ਼ਿੰਗ ਜਿਹੜੀ ਦਈਏ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਚੈੱਕ ਕਰ ਸਕਦੇ ਹੋ। ਅਗਰ ਸੇਮ ਕਲਰ ਪਸੰਦ ਹੈ, ਸੇਮ ਕਰਵਾ ਸਕਦੇ ਹੋ। ਅਗਰ ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਹੁਣ ਗੱਲ ਕਰਦੇ ਜੀ ਆਪਾਂ ਫੈਬਰਿਕ ਦੀ। ਫੈਬਰਿਕ ਜਿਹੜਾ ਇੱਥੇ ਆਪਾਂ ਰੱਖਿਆ ਹੋਇਆ, ਪਿਓਰ ਗੈਬਾਰਡੀਨ ਸਿਲਕ ਰੱਖੀ ਹੋਈ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਸੌਫਟ ਹੈ, ਅੱਛੀ ਸ਼ਾਈਨ ਹੈ। ਅਗਰ ਤੁਸੀਂ ਪਿਓਰ ਲਾਈਕ ਕਰਦੇ, ਤੁਸੀਂ ਪਿਓਰ ਤੇ ਬਣਾ ਸਕਦੇ ਹੋ। ਅਗਰ ਤੁਸੀਂ ਸੈਮੀ ਲਾਈਕ ਕਰਦੇ, ਤੁਸੀਂ ਸੈਮੀ ਤੇ ਕਰਵਾ ਸਕਦੇ ਹੋ, ਠੀਕ ਹੈ। ਸੈਮੀ ਤੇ ਪ੍ਰਾਈਸ ਜਿਹੜੀ ਤਿੰਨ ਹਜ਼ਾਰ ਰੁਪਇਆ ਘਟ ਜਾਏਗੀ, ਠੀਕ ਹੈ ਜੀ।
ਤੇ ਲਓ ਜੀ, ਇਸ ਤਰੀਕੇ ਨਾਲ ਰਹੇਗਾ ਜੀ ਨਾਲ ਦੁਪੱਟਾ। ਦੁਪੱਟਾ ਪਿਓਰ ਕਮਲ ਚਨੌਨ ਦਾ ਆਪਾਂ ਇੱਥੇ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਉਹਦਾ ਸੋਹਣਾ ਸਿੰਪਲ ਜਿਹਾ ਦੁਪੱਟਾ ਬਣਾਇਆ ਹੋਇਆ ਜੀ ਆਪਾਂ। ਇਸ ਤਰੀਕੇ ਨਾਲ ਫਿਨਿਸ਼ਿੰਗ ਦੇ ਕੇ ਦੁਪੱਟੇ ਨਾਲ ਆਪਾਂ ਇਸ ਤਰ੍ਹਾਂ ਚੰਪਾ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਠੀਕ ਹੈ। ਦੁਪੱਟੇ ਦੇ ਉੱਪਰ ਆਪਾਂ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਿੱਪੀ ਦਾ ਚੌਕ ਜਿਹੜਾ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਲਓ ਜੀ, ਦੁਪੱਟਾ ਤੁਸੀਂ ਪਿਓਰ ਔਰਗੈਂਜ਼ਾ ਦਾ ਕਰਵਾ ਸਕਦੇ ਹੋ, ਬਟ ਕਈ ਭੈਣਾਂ ਦੀ ਸਾਨੂੰ ਕੰਪਲੇਨ ਹੁੰਦੀ ਕਿ ਔਰਗੈਂਜ਼ਾ ਥੋੜਾ ਸਲਿਪਰੀ ਹੁੰਦਾ। ਬਿਲਕੁਲ ਭੈਣੋ, ਅਗਰ ਆਪਾਂ ਬਿਲਕੁਲ ਫੁੱਲ ਪਿਓਰ ਦੁਪੱਟਾ ਵੀ ਲੈਂਦੇ ਹਾਂ ਤਾਂ ਉਹ ਵੀ ਥੋੜਾ ਜਿਹਾ ਸਲਿਪਰੀ ਹੀ ਹੁੰਦਾ, ਕਿਉਂਕਿ ਉਸ ਵਿੱਚ ਨਾਈਲੋਨ ਜਿਹੜੀ ਜ਼ਿਆਦਾ ਹੁੰਦੀ ਹੈ, ਨਾ ਹੀ ਉਹ ਚੰਗੀ ਤਰੀਕੇ ਨਾਲ ਫੋਲਡ ਹੁੰਦਾ, ਬਟ ਲੁੱਕ ਉਹਦੇ ਨਾਲ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ, ਠੀਕ ਹੈ ਜੀ। ਬਾਕੀ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੰਮ ਕਰਨਾ, ਜਿਵੇਂ ਤੁਸੀਂ ਕਹੋਗੇ ਉਸੇ ਤਰੀਕੇ ਨਾਲ ਆਪਾਂ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ। ਪਹਿਲਾਂ ਤੇ ਇਹਦਾ ਵਰਕ ਚੈੱਕ ਕਰੋ ਨੈਕ ਦਾ, ਬਹੁਤ ਹੀ ਪਿਆਰਾ ਜਿਹਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਲਓ ਜੀ, ਇਸ ਤਰੀਕੇ ਨਾਲ ਨੈਕ ਦੇ ਉੱਪਰ ਕੰਮ ਰਹੇਗਾ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਐਂਡ ਇਸ ਤਰੀਕੇ ਨਾਲ ਆਪਣੀ ਬਾਜ਼ੂ ਦੇ ਉੱਪਰ ਕੰਮ ਰਹੇਗਾ, ਕਾਫੀ ਹੈਵੀ ਕੰਮ ਆਪਣੀ ਬਾਜ਼ੂ ਦੇ ਉੱਪਰ ਹੋਇਆ ਹੋਇਆ। ਦੇਖੋ, ਬਹੁਤ ਹੀ ਪਿਆਰਾ ਜਿਹਾ ਵਿੱਚ ਮਿਰਰ ਐਡ ਕੀਤਾ ਹੋਇਆ ਜੀ ਆਪਾਂ ਤੇ ਮਹਿਰੂਨ ਕਲਰ ਦਿੱਤਾ ਹੋਇਆ, ਜੋ ਕਿ ਸਾਡੇ ਸੂਟ ਦੀ ਬਹੁਤ ਜ਼ਿਆਦਾ ਗ੍ਰੇਸ ਜਿਹੜੀ ਵਧਾ ਰਿਹਾ, ਠੀਕ ਹੈ ਜੀ। ਇਸ ਤਰੀਕੇ ਨਾਲ ਲਓ ਜੀ, ਇਸ ਤਰ੍ਹਾਂ ਚਾਕ ਦੇ ਉੱਪਰ ਕੰਮ, ਘੇਰੇ ਦੇ ਉੱਪਰ ਕੰਮ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਹੈਵੀ ਬਾਜ਼ੂ ਜਿਹੜੀਆਂ ਬਣੀਆਂ ਹੋਈਆਂ ਨੇ, ਠੀਕ ਹੈ, ਇਸ ਤਰੀਕੇ ਨਾਲ। ਐਂਡ ਫੈਬਰਿਕ ਜਿਹੜਾ ਆਪਾਂ ਇੱਥੇ ਰੱਖਿਆ ਹੋਇਆ ਸਾਟਨ ਸਿਲਕ ਰੱਖੀ ਹੋਈ ਹੈ, ਠੀਕ ਹੈ ਜੀ। ਐਂਡ ਪਲੇਨ ਬਾਟਮ ਰੱਖੀ ਹੋਈ ਹੈ ਨਾਲ। ਲਓ ਜੀ, ਇਸ ਤਰੀਕੇ ਨਾਲ ਰੱਖਿਆ ਹੋਇਆ ਜੀ ਆਪਾਂ ਦੁਪੱਟਾ। ਦੁਪੱਟੇ ਦੇ ਉੱਪਰ ਆਪਾਂ ਇਸ ਤਰ੍ਹਾਂ ਸਿੱਪੀ ਦਾ ਕੰਮ ਜਿਹੜਾ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਪ੍ਰੋਪਰ ਤੁਹਾਨੂੰ ਖੁੱਲਾ ਡੁੱਲਾ ਮਿਲੇਗਾ, ਸਿੱਪੀ ਦਾ ਕੰਮ ਮਿਲੇਗਾ, ਠੀਕ ਹੈ ਜੀ, ਵਿੱਚ ਇਸ ਤਰੀਕੇ ਨਾਲ। ਤੁਸੀਂ ਇਸ ਨੂੰ ਕਰੇਪ ਤੇ ਬਣਾ ਸਕਦੇ ਹੋ, ਸਿਲਕ ਤੇ ਬਣਾ ਸਕਦੇ ਹੋ, ਜਾਂ ਆਪਾਂ ਸਾਟਨ ਸਿਲਕ ਦੇ ਉੱਪਰ ਬਣਾਇਆ, ਸਾਟਨ ਕਰੇਪ ਵੀ ਕਹਿ ਦਿੰਦੇ ਨੇ, ਸਾਟਨ ਸਿਲਕ ਵੀ ਕਹਿ ਦਿੰਦੇ ਨੇ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਸੈਮੀ ਤੇ ਕਰਵਾ ਸਕਦੇ ਹੋ, ਫੁੱਲ ਪਿਓਰ ਦੇ ਉੱਪਰ ਕਰਵਾ ਸਕਦੇ ਹੋ, ਸ਼ਿਮਰ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਸਿਰਫ ਕਾਟਨ ਤੇ ਪਸ਼ਮੀਨਾ ਫੈਬਰਿਕ ਛੱਡ ਕੇ ਤੁਸੀਂ ਕਿਸੇ ਵੀ ਹੋਰ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ, ਅਗਰ ਤੁਸੀਂ ਕਲਰ ਕੋਈ ਹੋਰ ਲਾਈਕ ਕਰ ਰਹੇ, ਤੁਸੀਂ ਹੋਰ ਕਲਰ ਵੀ ਕਰਵਾ ਸਕਦੇ ਹੋ। ਅਗਰ ਸੇਮ ਕਲਰ ਤੁਸੀਂ ਪਸੰਦ ਕਰ ਰਹੇ ਹੋ, ਤੁਸੀਂ ਸੇਮ ਕਲਰ ਵੀ ਕਰਵਾ ਸਕਦੇ ਹੋ। ਕਲਰ ਐਂਡ ਡਿਜ਼ਾਈਨ ਤੁਹਾਡੀ ਚੁਆਇਸ ਦੇ ਅਕੋਰਡਿੰਗ ਰਹੇਗਾ। ਬਹੁਤ ਪਿਆਰਾ ਜਿਹਾ ਕੰਮ ਹੋਇਆ, ਬਹੁਤ ਸੋਹਣਾ, ਨੀਟ ਐਂਡ ਕਲੀਨ। ਐਂਡ ਅਸੀਂ ਬੈਕ ਉੱਪਰ ਇਸ ਤਰੀਕੇ ਨਾਲ ਲਟਕਣ ਰਹਿਣਗੇ, ਠੀਕ ਹੈ ਜੀ। ਜਿਪ ਲਟਕਣ ਤੁਸੀਂ ਮੈਜ਼ਰਮੈਂਟ ਦੇ ਵਿੱਚ ਸਾਨੂੰ ਮੈਂਸ਼ਨ ਕਰਨਾ। ਲਓ ਜੀ, ਲਓ ਜੀ, ਬਹੁਤ ਹੀ ਪਿਆਰਾ ਜਿਹਾ ਮਹਿਰੂਨ ਕਲਰ। ਕਲਰ ਡਿਜ਼ਾਈਨ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕਰਨਾ, ਠੀਕ ਹੈ ਭੈਣੋ? ਤੁਸੀਂ ਆਪਣੀ ਚੁਆਇਸ ਦੱਸ ਕੇ ਕਲਰ ਰੈਡੀ ਕਰਵਾ ਸਕਦੇ ਹੋ। ਸੌਰੀ, ਥੋੜੀ ਜਲਦੀ ਸੀ, ਇਸ ਕਰਕੇ ਪ੍ਰੈਸ ਨਹੀਂ ਹੋਈ ਹੈਗੀ ਸ਼ਰਟ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ਰਟ ਦੇ ਉੱਪਰ ਕੰਮ ਹੋਇਆ ਹੋਇਆ। ਇਸ ਤਰੀਕੇ ਨਾਲ ਬਹੁਤ ਹੈਵੀ ਕੰਮ ਹੋਇਆ ਹੈ ਜੀ ਸ਼ਰਟ ਦੇ ਉੱਪਰ। ਇਸ ਤਰੀਕੇ ਨਾਲ ਇਹ ਸ਼ਰਟ ਦੇ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਕਾਫੀ ਜ਼ਿਆਦਾ ਹੈਵੀ ਕੰਮ ਹੈ ਜੀ ਸ਼ਰਟ ਦੇ ਉੱਪਰ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਇਹ ਆਪਾਂ ਮਹਿਰੂਨ ਕਲਰ ਦੇ ਉੱਪਰ ਰੈਡੀ ਕੀਤਾ ਐਂਡ ਇਹ ਕੀਵੀ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ ਜੀ। ਤੇ ਇਸ ਦੇ ਨਾਲ ਰੱਖਿਆ ਹੋਇਆ ਜੀ ਹੈਵੀ ਲਹਿੰਗਾ, ਕੇਨ ਲਗਾ ਕੇ ਆਪਾਂ ਜਿਹੜਾ ਲਹਿੰਗਾ ਉਹ ਰੈਡੀ ਕੀਤਾ ਹੈ। ਇਸ ਤਰੀਕੇ ਨਾਲ ਕਾਫੀ ਹੈਵੀ ਲਹਿੰਗਾ ਬਣਿਆ ਹੋਇਆ, ਕਾਫੀ ਵਰਕ ਹੈ ਲਹਿੰਗੇ ਦੇ ਉੱਪਰ। ਇਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਸਟਿਚਿੰਗ ਦੇ ਵਿੱਚ, ਠੀਕ ਹੈ ਜੀ। ਨਾਲ ਟਾਫਟਾ ਲਾਈਨਿੰਗ ਐਡ ਕੀਤੀ ਹੋਈ, ਕੇਨ ਐਡ ਕੀਤੀ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਫਲੇਅਰ ਆਉਂਦਾ ਜੀ ਕੇਨ ਦੇ ਨਾਲ, ਬੜਾ ਹੀ ਪਿਆਰਾ ਜਿਹਾ। ਇਸ ਤਰੀਕੇ ਦੇ ਨਾਲ ਲਓ ਜੀ, ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ ਕਲੀਆਂ ਵਾਲਾ ਜਿਹੜਾ ਲਹਿੰਗਾ ਆਪਾਂ ਇੱਥੇ ਰੈਡੀ ਕੀਤਾ ਹੋਇਆ। ਇਸ ਤਰੀਕੇ ਨਾਲ ਲਹਿੰਗੇ ਦੇ ਉੱਪਰ ਆਪਾਂ ਲੇਸ ਲਗਾ ਕੇ ਲਹਿੰਗੇ ਨੂੰ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ, ਠੀਕ ਹੈ। ਐਂਡ ਸਾਈਡ ਦੇ ਨਾਲ ਲਟਕਣ ਦਿੱਤੇ ਹੋਏ ਨੇ, ਬਹੁਤ ਹੀ ਪਿਆਰੇ ਜੀ। ਤੁਸੀਂ ਇਸ ਨੂੰ ਕਿਸੇ ਵੀ ਅਦਰ ਕਲਰ ਦੇ ਉੱਪਰ ਕਰਵਾ ਸਕਦੇ ਹੋ ਐਂਡ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਇਸ ਤਰੀਕੇ ਨਾਲ ਦੇਖੋ ਕਿੰਨਾ ਪਿਆਰਾ ਜਿਹੜਾ ਵਰਕ ਹੋਇਆ ਹੋਇਆ, ਕਾਫੀ ਹੈਵੀ ਜਿਹੜਾ ਲਹਿੰਗਾ ਜਿਹੜਾ ਉਹ ਰੈਡੀ ਹੋਇਆ ਹੋਇਆ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਸੇ ਕਲਰ ਦੇ ਉੱਪਰ ਕਰਵਾਉਣਾ ਜੋ ਤੁਹਾਨੂੰ ਕਲਰ ਦਿਖਾਇਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਬਣਾ ਸਕਦੇ ਹੋ, ਠੀਕ ਹੈ। ਐਂਡ ਤੁਸੀਂ ਚੁਆਇਸ ਦੇ ਅਕੋਰਡਿੰਗ ਆਪਣਾ ਚੁਆਇਸ ਦੇ ਅਕੋਰਡਿੰਗ ਫੈਬਰਿਕ ਲਗਾ ਸਕਦੇ ਹੋ। ਜਿਹੜਾ ਫੈਬਰਿਕ ਤੁਸੀਂ ਲਾਈਕ ਕਰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ ਸੈਮੀ ਤੇ ਕਰਵਾਉਣਾ ਜਾਂ ਪਿਓਰ ਤੇ ਕਰਵਾਉਣਾ। ਇਹ ਸੈਮੀ ਫੈਬਰਿਕ ਆਪਾਂ ਇੱਥੇ ਰੱਖਿਆ ਹੋਇਆ, ਤੁਸੀਂ ਇਸਨੂੰ ਫੁੱਲ ਪਿਓਰ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਐਂਡ ਬਹੁਤ ਹੈਵੀ ਲਹਿੰਗਾ ਬਣਿਆ ਹੋਇਆ, ਦੇਖੋ ਜੀ, ਫੁੱਲ ਫਲੇਅਰ ਹੈ ਜੀ ਇਹਦਾ। ਜਿੰਨਾ ਕੁ ਲਹਿੰਗੇ ਦਾ ਫਲੇਅਰ ਹੋਣਾ ਚਾਹੀਦਾ, ਓਨਾ ਲਹਿੰਗੇ ਦਾ ਫਲੇਅਰ ਅਸੀਂ ਰੱਖਿਆ ਹੋਇਆ, ਠੀਕ ਹੈ ਜੀ। ਇਸ ਤੋਂ ਜ਼ਿਆਦਾ ਹੈਵੀ ਵੀ ਲਹਿੰਗੇ ਬਣਦੇ ਨੇ, ਬਟ ਇਹ ਕਿ ਜੋ ਆਪਾਂ ਪਾਰਟੀ ਫੰਕਸ਼ਨ ਦੇ ਉੱਪਰ ਖੁਦ ਵੇਅਰ ਕਰਨਾ ਤੇ ਇਸ ਤਰੀਕੇ ਨਾਲ ਤੁਸੀਂ ਇੰਨਾ ਫਲੇਅਰ ਬਣਾ ਸਕਦੇ ਹੋ ਕੇਨ ਲਗਾ ਕੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ, ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਬਿਨਾਂ ਸਕਰੀਨਸ਼ਾਟ ਤੋਂ ਸਾਨੂੰ WhatsApp ਤੇ ਮੈਸੇਜ ਨਾ ਕਰਿਓ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ। ਦੁਪੱਟਾ ਰਹੇਗਾ ਪਿਓਰ ਔਰਗੈਂਜ਼ਾ ਦਾ। ਦੁਪੱਟੇ ਦੇ ਉੱਪਰ ਸਾਰੇ ਦੇ ਉੱਪਰ ਸਿੱਪੀ ਦਾ ਵਰਕ ਜਿਹੜਾ ਕੀਤਾ ਹੋਇਆ, ਫਿਨਿਸ਼ਿੰਗ ਪੱਟੀ ਦੇ ਕੇ ਆਪਾਂ ਨਾਲ ਮੋਤੀ ਵਾਲੀ ਜਿਹੜੀ ਲੈਸ਼ ਉਹ ਦਿੱਤੀ ਹੋਈ, ਠੀਕ ਹੈ ਜੀ। ਦੁਪੱਟਾ ਤੁਸੀਂ ਇੱਥੇ ਪਿਓਰ ਕਮਲ ਚਨੌਨ ਦਾ ਵੀ ਰੱਖ ਸਕਦੇ ਹੋ, ਠੀਕ ਹੈ ਜੀ, ਸੈਮੀ ਦਾ ਵੀ ਰੱਖ ਸਕਦੇ ਹੋ, ਬਟ ਅਗਰ ਤੁਸੀਂ ਇੰਨਾ ਹੈਵੀ ਸੂਟ ਰੈਡੀ ਕਰਵਾ ਰਹੇ ਹੋ, ਦੁਪੱਟਾ ਤੁਸੀਂ ਬਿਲਕੁਲ ਫੁੱਲ ਪਿਓਰ ਦਾ ਹੀ ਲਗਵਾਇਆ ਕਰੋ, ਠੀਕ ਹੈ ਜੀ, ਕਿਉਂਕਿ ਤਾਂ ਫੁੱਲ ਪਿਓਰ ਦਾ ਦੁਪੱਟਾ ਜਿਹੜਾ ਸਲਿਪਰੀ ਨਹੀਂ ਹੁੰਦਾ ਹੈਗਾ। ਬਟ ਗਰਲਿਸ਼ ਲੁੱਕ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਬਹੁਤ ਪਿਆਰਾ ਲੱਗਦਾ, ਠੀਕ ਹੈ ਜੀ। ਤੁਸੀਂ ਦੁਪੱਟੇ ਦਾ ਵਰਕ ਸਕਿਪ ਵੀ ਕਰ ਸਕਦੇ ਹੋ, ਅਗਰ ਤੁਸੀਂ ਲਾਈਕ ਕਰਦੇ ਹੋ ਤੁਸੀਂ ਸਿੱਪੀ ਦਾ ਚੌਕ ਦੁਪੱਟੇ ਦੇ ਉੱਪਰ ਪਵਾ ਸਕਦੇ ਹੋ, ਠੀਕ ਹੈ। ਦੁਪੱਟਾ ਪਿਓਰ ਔਰਗੈਂਜ਼ਾ ਦਾ ਰੱਖਿਆ ਹੋਇਆ, ਤੁਸੀਂ ਸੈਮੀ ਦਾ ਵੀ ਰੱਖ ਸਕਦੇ ਹੋ, ਠੀਕ ਹੈ ਜੀ।
ਤੇ ਲਓ ਜੀ, ਅੱਜ ਆਪਾਂ ਬਹੁਤ ਜਲਦੀ ਦੇ ਵਿੱਚ ਵੀਡੀਓ ਸ਼ੂਟ ਕੀਤੀ ਹੈ। ਬਹੁਤ ਸਾਨੂੰ ਜਲਦੀ ਸੀ, ਅਸੀਂ ਜਾਣਾ ਸੀ ਐਮਰਜੈਂਸੀ ਕਿਤੇ, ਤੇ ਸੋਚਿਆ ਕਿ ਤੁਹਾਡੇ ਨਾਲ ਜਾਂਦੇ ਜਾਂਦੇ ਸੂਟ ਜਿਹੜੇ ਨੇ ਸ਼ੇਅਰ ਕਰ ਦਈਏ, ਕਿਉਂਕਿ ਸਾਡੀਆਂ ਭੈਣਾਂ ਨੂੰ ਪਤਾ ਲੱਗਦਾ ਰਹੇ ਕਿ ਹੁਣ ਜਿਹੜੀ ਪਾਰਟੀ ਵੇਅਰ ਜਿਹੜੀ ਕਲੈਕਸ਼ਨ ਉਹ ਕਿਵੇਂ ਦੀ ਚੱਲ ਰਹੀ ਹੈ। ਵਿਆਹ ਸ਼ਾਦੀਆਂ ਵਾਸਤੇ ਇਦਾਂ ਦੇ ਲਹਿੰਗੇ ਬਹੁਤ ਜ਼ਿਆਦਾ ਚੱਲ ਰਹੇ ਨੇ। ਅਗਰ ਤੁਸੀਂ ਆਪਣੇ ਬਜਟ 'ਚ ਬਣਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਆਪਣਾ ਬਜਟ ਦੱਸ ਕੇ ਤੇ ਆਪਣੇ ਲਈ ਸੂਟ ਲਹਿੰਗੇ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵੈਸੇ ਅਗਰ ਆਪਾਂ ਗੱਲ ਕਰੀਏ ਤਾਂ ਤੁਸੀਂ ਅੱਛਾ ਪਾਰਟੀ ਵੇਅਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਦਿਆ ਕਰੋ ਕਿ ਅਸੀਂ ਇਸ ਲੁੱਕ ਦੇ ਵਿੱਚ ਵੀ ਸੂਟ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹਾਂ, ਅਸੀਂ ਤੁਹਾਡੀ ਚੋਇਸ ਦੇ ਅਕੋਰਡਿੰਗ ਤੁਹਾਨੂੰ ਵਰਕ ਜਿਹੜਾ ਉਹ ਕਰਕੇ ਦੇਵਾਂਗੇ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।